ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ।
ਤੁਹਾਨੂੰ ਕਿਰਨ ਬਿਨਾਂ singing ਕਰਨੀ ਹੋਵੇ ਜਾਂ ਕਿਰਨ ਨੂੰ ਜੋਤੀ ਬਿਨਾਂ singing ਕਰਨੀ ਹੋਵੇ, ਤੁਸੀਂ ਕਰ ਲਓਗੇ?
ਚਲੋ ਰੱਬ ਨਾ ਕਰੇ ਵੀ ਉੱਦਾਂ ਦਾ ਕਦੇ ਟਾਈਮ ਆਵੇ, ਬਟ ਜੇ ਕਦੇ ਇੱਕ ਦੂਜੇ ਦੇ ਵਿੱਚ ਜਾਂ ਉੱਦਾਂ ਮਤਲਬ ਕਿ ਜਿਵੇਂ ਬਿਮਾਰ ਬੰਦਾ ਹੋ ਜਾਂਦਾ ਜਾਂ ਉੱਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਘਰ ਦੀ, ਫਿਰ ਤਾਂ ਅਸੀਂ ਥੋੜ੍ਹਾ ਅਲੱਗ-ਅਲੱਗ, ਬਟ ਅਸੀਂ ਉੱਦਾਂ ਨਹੀਂ ਕਦੇ ਅਲੱਗ ਹੋਵਾਂਗੇ, ਉੱਦਾਂ ਅਸੀਂ ਹਮੇਸ਼ਾ ਜੁੜ ਕੇ ਕੰਮ ਕਰਾਂਗੇ।
ਜੀ। ਤੁਹਾਨੂੰ ਕਿਰਨ ਦੀ ਕਿਹੜੀ ਹੈਬਿਟ ਨੇ ਜੋ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ?
ਕਈ ਵਾਰੀ ਇੱਦਾਂ ਹੋ ਜਾਂਦਾ ਕਿ ਕਈ ਵਾਰੀ ਆਡੀਅੰਸ ਇਹੋ ਜਿਹੀ ਹੁੰਦੀ ਆ ਖੱਪ ਪਾਉਣ ਵਾਲੀ, ਇਹਨੂੰ ਉਹ ਜਾਣੀ ਕਿ ਇਹ ਗੱਲਾਂ ਵਧੀਆ ਲੱਗਦੀਆਂ, ਇਹ ਮੈਕ ਦੇ ਵਿੱਚ ਹੀ ਬੋਲ ਦਿੰਦੀ ਆ, ਫਿਰ ਉਹ ਗੱਲੋਂ ਫਿਰ ਅਸੀਂ ਸਾਰੇ ਹੀ ਇਹਨੂੰ ਕਹਿ ਦਿੰਦੇ ਹਾਂ।
ਜੀ।
ਲੋਕਾਂ ਦਾ ਤਾਂ ਕੰਮ ਹੀ ਹੈ, ਮੰਡੀਰ ਹੁੰਦੀ ਹੈ, ਤੁਹਾਨੂੰ ਪਤਾ ਖੱਪ ਪਾਉਣ ਵਾਲੀ ਵੀ ਹੁੰਦੀ ਹੈ ਅਤੇ ਕਈ ਵਾਰੀ ਬਾਹਲੇ ਪਿਆਰ ਕਰਨ ਵਾਲੇ ਸਰੋਤੇ ਵੀ ਹੁੰਦੇ ਆ, ਕਈਆਂ ਦੀ ਆਦਤ ਹੀ ਹੁੰਦੀ ਹੈ ਜੀ।
ਜੀ। ਜੀ। ਹੁਣ ਲਾਈਫ ਦੇ ਵਿੱਚ ਕਿਹੜਾ ਇੱਕ ਗੋਲ ਰਹਿ ਗਿਆ ਕਿ ਹਾਂ ਉਹ ਚੀਜ਼ ਰਹਿ ਗਈ, ਉਹ ਵੀ ਕਰਨੀ ਹੈ?
ਬਸ ਜੀ, ਹਜੇ ਤਾਂ ਬਹੁਤ ਕੁਝ ਸੋਚਿਆ ਹੋਇਆ ਵਾ, ਕਾਮਯਾਬ ਹੋਵਾਂਗੇ, ਮਿਹਨਤ ਕਰਦੇ ਹਾਂ, ਬਾਕੀ ਉਸ ਮਾਲਕ ਹੱਥ ਡੋਰਾਂ ਜੀ।
ਵੀ
ਵੈਸੇ ਕਿਹੜੇ ਸਿੰਗਰ ਨੂੰ ਤੁਸੀਂ ਦੋਨੋਂ ਜ਼ਿਆਦਾ ਫੋਲੋ ਕਰਦੇ ਹੋ?
ਅਸੀਂ ਜ਼ਿਆਦਾ ਉਸਤਾਦ ਜੀ ਨੂੰ ਕਰਦੇ ਹਾਂ, nusrat fateh ali khan ਸਾਬ ਜੀ। मैं वो रंग हूँ जो चढ़ के कभी छूटे ना, मैं वो रंग हूँ जो चढ़ के कभी छूटे ना दामन से, तुम्हें प्यार से प्यार होने लगेगा, तुम्हें प्यार से प्यार होने लगेगा, मेरे साथ शामें बिता कर तो देखो।
ਬਾਤ ਸੁਣ ਕੇ ਤੁਸੀਂ ਸਮਝ ਗਏ ਹੋਵੋਗੇ, ਅੱਜ ਸਾਡੇ ਨਾਲ ਫੇਰ ਇੱਕ ਵਾਰ ਜਿਹੜੀ ਨੇ ਗਿੱਲ ਸਿਸਟਰ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਫੇਰ ਇੱਕ ਵਾਰੀ ਗੱਲ ਕਰਾਂਗੇ ਤੇ ਪੁੱਛ ਲੈਂਦੇ ਆ ਕਿ ਕਿੱਦਾਂ ਦਾ ਐਕਸਪੀਰੀਅੰਸ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਦੋਨਾਂ ਦੇ?
ਠੀਕ ਹੈ ਜੀ।
ਬਹੁਤ ਵਧੀਆ। ਤੋ ਜੀ ਪਹਿਲਾਂ ਅਸੀਂ the city headlines ਦਾ ਬਹੁਤ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਸਾਰਿਆਂ ਮੂਹਰੇ ਰੂਬਰੂ ਕੀਤਾ ਅਤੇ ਸਾਨੂੰ ਬਹੁਤ ਲੋਕਾਂ ਦਾ ਪਿਆਰ ਮਿਲਿਆ, ਬਹੁਤ ਜਾਣੇ ਸਾਨੂੰ ਆਏ ਦੁਬਾਰਾ ਇੰਟਰਵਿਊ ਵੀ ਕਰਨ ਆਏ।
ਜੀ।
ਇੰਟਰਵਿਊ ਸਾਡੀ ਪਹਿਲਾਂ ਦੀਦੀ ਨਹੀਂ ਕਰਕੇ ਗਏ ਸੀ the city headline ਤੋਂ ਨਾ, ਅਤੇ ਸਾਨੂੰ ਬਹੁਤ ਪਿਆਰ ਮਿਲਿਆ ਅਤੇ ਬਹੁਤ ਜਾਣੇ ਆਏ ਸਾਡਾ ਇੰਟਰਵਿਊ ਕਰਨ ਅਤੇ ਦਾ ਸਿਟੀ ਲਾਈਨ
ਜੀ।
ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜੀ।
ਹੈਡਲਾਈਨਸ ਦਾ ਚੈਨਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਕਿ ਉਹ ਸਾਡੀ ਦੁਨੀਆ 'ਚ ਪਹਿਚਾਣ ਬਣਾਈ, ਸਾਨੂੰ ਬਹੁਤ ਪਿਆਰ ਮਿਲਿਆ ਅਤੇ ਇੱਦਾਂ ਹੀ ਮਿਲਦਾ ਰਹੇ ਸਾਰੀ ਸੰਗਤ ਦਾ।
ਕਿੱਦਾਂ ਦਾ ਲੱਗਿਆ ਜਦੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਗਿੱਲ ਸਿਸਟਰ ਨੂੰ ਬਹੁਤ ਰੇਅਰ ਲੋਕ ਜਾਣਦੇ ਸੀ, ਪਰ ਹੁਣ ਤੁਹਾਨੂੰ ਬਹੁਤ ਜ਼ਿਆਦਾ ਲੋਕ ਜਾਣਨ ਲੱਗ ਪਏ। ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਤੁਹਾਡੇ ਇੰਟਰਵਿਊਜ਼ ਵੀ ਹੋਏ ਨੇ। ਕਿੱਦਾਂ ਦਾ ਲੱਗਦਾ ਮੈਮ?
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ, ਕਿਉਂਕਿ ਕਦੇ ਸੋਚਿਆ ਹੀ ਨਹੀਂ ਸੀ ਵੀ ਕੋਈ ਇੰਟਰਵਿਊ ਵੀ ਕਰਨ ਆਏਗਾ।
ਜੀ।
ਤੁਸੀਂ ਸਾਡੀ ਇੰਟਰਵਿਊ ਕਰਨ ਲਈ ਆਏ, ਉਦੋਂ ਬਾਅਦ ਸਾਨੂੰ ਬਹੁਤ ਫੋਨ ਆਏ ਅਤੇ ਬਹੁਤ ਜ਼ਿਆਦਾ ਯਾਨੀ ਕਿ ਇੰਟਰਵਿਊ ਹੋ ਗਏ ਸਾਡੇ, ਅਤੇ ਤੁਹਾਡੀ ਇਹ ਮਿਹਰਬਾਨੀ ਹੈ ਪਹਿਲੀ ਗੱਲ ਤਾਂ ਜੀ।
ਜੀ।
ਬਾਤ ਹੈ!
ਹਾਂਜੀ।
ਨਹੀਂ, ਮੈਂ ਕਹਿੰਦੀ ਹਾਂ ਮਿਹਰਬਾਨੀ ਸਾਡੀ ਨਹੀਂ ਹੈਗੀ, ਮਿਹਰਬਾਨੀ ਰੱਬ ਦੀ ਹੈ ਕਿ ਸਾਨੂੰ ਤੁਹਾਡੇ ਕੋਲ ਭੇਜਿਆ ਸੀਗੇ।
ਉਹ ਕਹਿੰਦੇ ਨਹੀਂ ਹੁੰਦੇ ਕਿ ਰੱਬ ਨੇ ਜਦੋਂ ਪਹਿਚਾਣ ਬਣਾਉਣੀ ਹੁੰਦੀ ਹੈ ਕਿਸੇ ਨੂੰ ਤਾਂ ਮੋਹਰੀ ਰੱਖਣਾ ਹੁੰਦਾ, ਉਹ ਤੁਸੀਂ ਸੀਗੇ, ਤੁਸੀਂ ਪਹਿਲਾਂ ਆਏ, ਇਦੋਂ ਬਾਅਦ ਹੀ ਹੋਰ ਆਏ, ਯਾਨੀ ਕਿ ਹੁਣ ਲੋਕ ਸਾਨੂੰ ਜਾਣਨ ਲੱਗ ਗਏ ਜੀ, ਇਹੋ ਜਿਹੀ ਗੱਲ ਨਹੀਂ।
ਜੀ। ਕਿਆ ਬਾਤ! ਤੇ ਮੈਂ ਕਹਿੰਦੀ ਹਾਂ ਇਸ ਬਾਤ 'ਤੇ ਇੱਕ ਵਧੀਆ ਜਿਹਾ ਗੀਤ ਹੋ ਜਾਏ ਤਾਂ ਕਿ ਸਾਡੀ ਆਡੀਅੰਸ ਨੂੰ ਇੱਕ ਵਾਰੀ ਫੇਰ ਤੁਹਾਡੀ ਆਵਾਜ਼ ਦਾ ਜਿਹੜਾ ਆ ਸੁਣਨ ਨੂੰ ਮਿਲ ਜੇ।
ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ, ਵੇ ਸੋਨੇ ਦਿਆ ਕੰਗਣਾ।
ਕਿਆ ਬਾਤ ਹੈ, ਕਿਆ ਬਾਤ ਹੈ! ਮੈਂ ਇੱਕ ਵਾਰੀ ਪੁੱਛਣਾ ਚਾਹੂੰਗੀ, ਜੇ ਲਾਈਫ ਦੇ ਵਿੱਚ ਤੁਹਾਨੂੰ ਕਦੇ ਵੀ ਓਪਰਚੁਨਿਟੀ ਮਿਲੇ ਕਿ ਹੈ ਨਾ ਤੁਹਾਨੂੰ ਕਿਰਨ ਬਿਨਾਂ singing ਕਰਨੀ ਹੋਵੇ ਜਾਂ ਕਿਰਨ ਨੂੰ ਜੋਤੀ ਬਿਨਾਂ singing ਕਰਨੀ ਹੋਵੇ, ਤੁਸੀਂ ਕਰ ਲਓਗੇ?
ਕਦੀ ਉੱਦਾਂ ਦੀ ਚੀਜ਼ਾਂ, ਚਲੋ ਰੱਬ ਨਾ ਕਰੇ ਵੀ ਉੱਦਾਂ ਦਾ ਕਦੇ ਟਾਈਮ ਆਵੇ, ਬਟ ਜੇ ਕਦੇ ਇੱਕ ਦੂਜੇ ਦੇ ਵਿੱਚ ਜਾਂ ਉੱਦਾਂ ਮਤਲਬ ਕਿ ਜਿਵੇਂ ਬਿਮਾਰ ਬੰਦਾ ਹੋ ਜਾਂਦਾ ਜਾਂ ਉੱਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਘਰ ਦੀ, ਫਿਰ ਤਾਂ ਅਸੀਂ ਥੋੜ੍ਹਾ ਅਲੱਗ-ਅਲੱਗ, ਬਟ ਅਸੀਂ ਉੱਦਾਂ ਨਹੀਂ ਕਦੇ ਅਲੱਗ ਹੋਵਾਂਗੇ, ਉੱਦਾਂ ਅਸੀਂ ਹਮੇਸ਼ਾ ਜੁੜ ਕੇ ਕੰਮ ਕਰਾਂਗੇ।
ਜੀ। ਜੀ। ਕਿਆ ਬਾਤ ਹੈ! ਤੁਸੀਂ ਕੀ ਕਹਿਣਾ
ਬਸ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਸੇਮ ਹੀ ਵੀ ਅਸੀਂ ਅੱਡ ਨਹੀਂ ਹੋਣਾ ਚਾਹੁੰਦੇ ਅਤੇ ਕਦੇ ਵੀ ਇਹੋ ਜਿਹਾ ਟਾਈਮ ਆਵੇ ਨਾ।
ਕਿਆ ਬਾਤ ਹੈ!
ਠੀਕ ਆ ਜੀ, ਬੱਚੇ ਵੀ ਪਾਲਣੇ ਆ ਔਰ ਘਰ ਵੀ ਦੇਖਣਾ ਔਰ ਕੰਮ ਸਾਡਾ ਪਹਿਲਾਂ ਵਾ ਜੀ।
ਜੀ।
ਹਾਂਜੀ।
ਤੇ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੂੰਗੀ, ਤੁਹਾਨੂੰ ਕਿਰਨ ਦੀ ਕਿਹੜੀ ਹੈਬਿਟ ਨੇ ਜੋ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ, ਲੱਗਦਾ ਵੀ ਹਾਂ ਸ਼ੋਅ ਦੇ ਵਿੱਚ ਕਿਤੇ ਨਾ ਕਿਤੇ ਗੰਦੀ ਇੱਕ ਵਾਲੀ ਹਰਕਤ ਕਰ ਜਾਂਦੇ, ਨਹੀਂ ਇਹ ਨਹੀਂ ਕਰਨੀ ਚਾਹੀਦੀ?
ਨਹੀਂ ਨਹੀਂ, ਊਂ ਤਾਂ ਕੁਛ ਨਹੀਂ ਇੱਦਾਂ ਦਾ ਕਰਦੀ। ਕਈ ਵਾਰੀ ਇੱਦਾਂ ਹੋ ਜਾਂਦਾ ਕਿ ਕਈ ਵਾਰੀ ਆਡੀਅੰਸ ਇਹੋ ਜਿਹੀ ਹੁੰਦੀ ਆ ਖੱਪ ਪਾਉਣ ਵਾਲੀ, ਇਹਨੂੰ ਉਹ ਜਾਣੀ ਕਿ ਇਹ ਗੱਲਾਂ ਵਧੀਆ ਲੱਗਦੀਆਂ, ਇਹ ਮੈਕ ਦੇ ਵਿੱਚ ਹੀ ਬੋਲ ਦਿੰਦੀ ਆ, ਫਿਰ ਉਹ ਗੱਲੋਂ ਫਿਰ ਅਸੀਂ ਸਾਰੇ ਹੀ ਇਹਨੂੰ ਕਹਿ ਦਿੰਦੇ ਹਾਂ ਵੀ ਲੋਕਾਂ ਦਾ ਤਾਂ ਕੰਮ ਹੀ ਹੈ।
ਥੋੜੀ ਨੋਟੀ ਹੋ, ਸ਼ਰਾਰਤੀ ਹੋਣ 'ਚ। ਜੀ।
ਜਿਵੇਂ ਕੋਈ ਮੰਡੀਰ ਹੁੰਦੀ ਹੈ, ਤੁਹਾਨੂੰ ਪਤਾ ਖੱਪ ਪਾਉਣ ਵਾਲੀ ਵੀ ਹੁੰਦੀ ਹੈ ਅਤੇ ਕਈ ਵਾਰੀ ਬਾਹਲੇ ਪਿਆਰ ਕਰਨ ਵਾਲੇ ਸਰੋਤੇ ਵੀ ਹੁੰਦੇ ਆ, ਕਈਆਂ ਦੀ ਆਦਤ ਹੀ ਹੁੰਦੀ ਹੈ ਜੀ।
ਬਿਲਕੁਲ। ਜੀ। ਜੀ। ਬਿਲਕੁਲ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜਿਹੜਾ ਕੁਛ ਇਹਨਾਂ ਨੇ ਕਿਹਾ। ਪਤਾ ਕਾਹਤੋਂ ਇੱਕ ਹੁੰਦਾ ਵੀ ਚਲੋ ਆਪਾਂ ਦਰਬਾਰ 'ਚ ਆਏ ਹਾਂ, ਦਰਬਾਰ 'ਚ ਇੱਕ ਜਿੱਦਾਂ ਲੋਕ ਸੀਟੀਆਂ ਸੀਟੀਆਂ ਮਾਰਨ ਲੱਗ ਜਾਂਦੇ ਆ ਅਤੇ ਸਾਰੇ ਆਪਣਾ ਜਦੋਂ ਰੌਲਾ ਰੱਪਾ ਪਾਉਂਦੇ ਨਾ ਇੱਕ, ਕਿਉਂਕਿ ਕਵਾਲੀ ਦਾ ਇੱਕ ਇਹ ਲਹਿਜ਼ਾ ਹੁੰਦਾ ਕਿ ਉਹਨੂੰ ਸ਼ਾਂਤੀ ਨਾਲ ਸੁਣਿਆ ਜਾਂਦਾ ਨਾ।
ਜੀ। ਜੀ। ਜੀ।
ਜਦੋਂ ਚਲੋ ਆਪਾਂ ਵੀ ਗਾ, ਸਾਡੇ ਕੋਲ ਜਿੰਨਾ ਕੁ ਗੁਣ ਮਾਲਕ ਨੇ ਸਾਨੂੰ ਦਿੱਤਾ, ਅਸੀਂ ਉਨਾ ਕੁ ਸੁਣਾ ਕੇ ਆਈਦਾ, ਅਸੀਂ ਉਹਨਾਂ ਤੋਂ ਪਿਆਰ ਲੈ ਕੇ ਆਈਦਾ। ਬਸ ਇਹੀ ਚਾਹੁੰਦੇ ਹਾਂ ਵੀ ਰੌਲੇ ਰੱਪੇ ਤੋਂ ਅੱਗੇ ਤੋਂ।
ਅੱਗੇ ਵੀ ਇੱਦਾਂ ਹੀ। ਅੱਛਾ, ਇੰਨਾ ਪਿਆਰ ਮਿਲ ਰਿਹਾ ਹੈ, ਮੈਂ ਕਹਿੰਦੀ ਹਾਂ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੁਸੀਂ ਫੇਮਸ ਹੋ ਗਏ ਹੋ ਪੂਰੀ, ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਲੋਕ ਤੁਹਾਨੂੰ ਜਾਣਨ ਵੀ ਲੱਗ ਗਏ, ਇੰਨੇ ਇੰਟਰਵਿਊਜ਼ ਵੀ ਹੋ ਗਏ, ਇੰਨਾ ਪਿਆਰ ਵੀ ਮਿਲ ਗਿਆ। ਹੁਣ ਲਾਈਫ ਦੇ ਵਿੱਚ ਕਿਹੜਾ ਇੱਕ ਗੋਲ ਰਹਿ ਗਿਆ ਕਿ ਹਾਂ ਉਹ ਚੀਜ਼ ਰਹਿ ਗਈ, ਉਹ ਵੀ ਕਰਨੀ ਹੈ ਪੂਰੀ?
ਬਸ ਜੀ, ਹਜੇ ਤਾਂ ਬਹੁਤ ਕੁਝ ਸੋਚਿਆ ਹੋਇਆ ਵਾ ਅਤੇ ਕਾਮਯਾਬ ਹੋਵਾਂਗੇ, ਮਿਹਨਤ ਕਰਦੇ ਹਾਂ, ਬਾਕੀ ਉਸ ਮਾਲਕ ਹੱਥ ਡੋਰਾਂ ਜੀ।
ਜੀ। ਜੀ। ਅੱਛਾ, ਤੁਸੀਂ ਤੁਹਾਡਾ ਕਿਹੜਾ ਸੁਪਨਾ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਮੇਰਾ ਉਹ ਸੁਪਨਾ ਪੂਰਾ ਹੋ ਜਾਏ, ਕਿਉਂਕਿ ਹੁਣ ਤਾਂ ਮੇਬੀ ਬਹੁਤ ਜ਼ਿਆਦਾ ਨਾਮ ਬਣ ਗਿਆ ਤੁਹਾਡਾ।
ਵਧੀਆ, ਜਿੱਦਾਂ ਵੀ ਸਾਡਾ ਨਾਮ ਆਉਣਾ ਚਾਹੀਦਾ ਵੱਡੇ ਸਿੰਗਰਾਂ ਦੇ ਵਿੱਚ।
ਜੀ।
ਵੀ
ਵੈਸੇ ਕਿਹੜੇ ਸਿੰਗਰ ਨੂੰ ਤੁਸੀਂ ਦੋਨੋਂ ਜ਼ਿਆਦਾ ਫੋਲੋ ਕਰਦੇ ਹੋ?
ਅਸੀਂ ਜ਼ਿਆਦਾ ਉਸਤਾਦ ਜੀ ਨੂੰ ਕਰਦੇ ਹਾਂ, nusrat fateh ali khan ਸਾਬ ਜੀ।
ਮੈਂ ਕਹਿੰਦੀ ਹਾਂ ਉਹਨਾਂ ਦਾ ਇੱਕ ਗੀਤ ਹੋ ਜਾਵੇ ਤਾਂ ਫਿਰ ਕੀ ਕਹਿਣਾ ਹੈ?
ਜ਼ਰੂਰ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ, ਕਿਹੜਾ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ।
ਕੁਛ ਵੀ ਇੱਕ ਕਰ ਰੱਬ ਦਾ ਇੱਕ ਰੱਬ ਦਾ ਕਰ ਯਾਰ ਦਾ,
ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ, ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ, ਦੋਵਾਂ ਵਿੱਚੋਂ ਕੋਈ ਮੈਨੂੰ
ਡੁੱਬਦਾ ਨਾ ਤਾਰਦਾ,
ਕਿਹੜੇ ਘਰ ਜਾਵਾਂ ਹੋ
ਖੜਾ ਮੈਂ ਵਿਚਾਰਦਾ,
ਕਿਹੜੇ ਘਰ ਜਾਵਾਂ ਹੋ ਖੜਾ ਮੈਂ ਵਿਚਾਰਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ, ਇੱਕ ਕਰ ਰੱਬ ਦਾ ਤੇ ਦੂਜਾ ਕਰ ਯਾਰ ਦਾ।
ਯਾਰ ਦਾ, ਇੱਕ ਤੇ ਦੂਜਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹੂੰਗੀ, ਮੈਂ ਦੇਖਿਆ ਮੋਸਟਲੀ ਤੁਸੀਂ ਜੇ ਕੋਈ ਸ਼ੋਅ ਵੀ ਲਾ ਰਹੇ ਹੋ ਜਾਂ ਫਿਰ ਇੰਟਰਵਿਊ ਵੀ ਦੇ ਰਹੇ ਹੋ, ਕੱਪੜੇ ਵੀ ਸੇਮ ਹੁੰਦੇ ਨੇ, ਚੁੰਨੀਆਂ ਵੀ ਸੇਮ ਹੁੰਦੀਆਂ ਨੇ, ਈਵਨ ਚੱਪਲਾਂ ਵੀ ਸੇਮ ਹੁੰਦੀਆਂ ਨੇ, ਕਾਰਨ ਕੀ ਹੈ?
ਕਾਰਨ ਤਾਂ ਇਹੀ ਆ ਜੀ, ਪਹਿਲਾਂ ਤਾਂ ਅਸੀਂ ਨਾ ਅਲੱਗ-ਅਲੱਗ ਹੀ ਡਰੈਸ ਪਾਉਂਦੇ ਹੁੰਦੇ ਸੀ ਜਦੋਂ,
ਜੀ।
ਨਿੱਕੇ ਹੁੰਦੇ ਸੀ ਨਾ ਉਦੋਂ ਅਸੀਂ ਪਹਿਲਾਂ ਇਕੱਠੇ ਨੇ ਪਾਣੀ ਇੱਕੋ
ਹਾਂਜੀ,
ਹਾਂ।
ਜਿਹੀ, ਫਿਰ ਅਸੀਂ ਵਿੱਚ ਜੇ ਜਿਵੇਂ ਕਿ ਅਲੱਗ-ਅਲੱਗ ਪਾਣੀ ਸ਼ੁਰੂ ਕਰ ਦਿੱਤੀ।
ਫਿਰ ਇੱਦਾਂ ਨਾ ਜਿਵੇਂ ਅਸੀਂ ਗਾਉਣ ਜਾਂਦੇ ਸੀ ਨਾ, ਅਗਲੇ ਕਹਿੰਦੇ ਤੁਸੀਂ ਦੋਨੇ ਵੀ ਰੀਅਲ ਸਿਸਟਰ ਹੋ।
ਹੂੰ।
ਜਿਵੇਂ ਹੁਣ ਬਹੁਤ ਸਿਸਟਰਾਂ ਆ ਗਈਆਂ, ਸੇਮ ਡਰੈਸ ਪਾਉਂਦੇ ਆ ਨਾ, ਇਹ ਦੁਨੀਆ ਕਰਕੇ ਹੀ ਆ ਜੀ।
ਹੂੰ। ਅੱਛਾ।
ਹਾਂਜੀ, ਇੱਦਾਂ ਨਹੀਂ, ਪਰ ਊਂ ਸੇਮ ਹੀ ਕੱਪੜੇ ਹੁੰਦੇ ਆ ਜਿਵੇਂ ਸਟੇਜ 'ਤੇ ਜਿਹੜੇ ਹੁੰਦੇ ਆ, ਵੈਸੇ ਨਹੀਂ। ਹਾਂਜੀ
ਅੱਛਾ, ਹੁਣ ਕਿੰਨਾ ਕੁ ਜ਼ਿਆਦਾ ਪਿਆਰ ਮਿਲਦਾ ਹੈ? ਮੈਂ ਕਹਿੰਦੀ ਹਾਂ the city headlines ਵੱਲੋਂ ਤੁਸੀਂ ਇੰਨੇ ਜ਼ਿਆਦਾ ਫੇਮਸ ਹੋ ਗਏ, ਫਸਟ ਇੰਟਰਵਿਊ ਤੁਹਾਡਾ ਇੱਧਰ ਹੀ ਸੀਗਾ, ਬਹੁਤ ਉਸ ਟਾਈਮ ਤੁਸੀਂ ਰੋਏ ਵੀ ਸੀਗੇ, ਤੇ ਅੱਜ ਤੁਹਾਨੂੰ ਕਿੰਨਾ ਕੁ ਪ੍ਰਾਊਡ ਹੁੰਦਾ ਹੈ?
ਹਾਂਜੀ ਹਾਂਜੀ।
ਕਿਉਂਕਿ ਤੁਹਾਡੀ ਇੰਟਰਵਿਊ ਨੂੰ ਜੇ ਲੈ ਕੇ ਗੱਲ ਕੀਤੀ ਜਾਵੇ, ਉਸ ਟਾਈਮ ਤੁਸੀਂ ਰੋਏ ਹੋ ਪਰ ਅੱਜ ਬਹੁਤ ਜ਼ਿਆਦਾ ਖੁਸ਼ ਹੋ।
ਖੁਸ਼ੀ ਇਹੀ ਆ ਜੀ, ਉਦੋਂ ਐਂ ਸੀ ਡਰ ਵੀ ਲੱਗਦਾ ਸੀ ਵੀ ਪਤਾ ਨਹੀਂ ਕੀ, ਜਦ ਇਹ ਕੰਮ ਕਰਿਆ ਹੀ ਨਹੀਂ ਕਦੇ ਨਾ, ਇਸ ਲਾਈਨ ਦੇ ਵਿੱਚ ਗਏ ਨਹੀਂ, ਬਸ ਇੱਕ ਐਂ ਸੀ ਵੀ ਸਟੇਜ 'ਤੇ ਗਾ ਆਉਣਾ, ਘਰ ਆ ਜਾਣਾ, ਅਤੇ ਆਹ ਗੱਲਾਂ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ।
ਜੀ। ਜੀ।
ਅਤੇ ਬਸ ਹੁਣ ਇੰਨੀਆਂ ਇੰਟਰਵਿਊਆਂ ਹੋ ਗਈਆਂ ਤੇ ਥੋੜ੍ਹਾ ਜਿਹਾ ਆਪ ਵੀ ਖੁੱਲ੍ਹ ਗਏ ਆ ਵੀ ਇੱਦਾਂ ਵੀ ਚਲੋ ਬਸ ਇਹ ਤਾਂ ਰੀਅਲ ਗੱਲਾਂ ਵਾ ਜੋ ਤੁਸੀਂ ਪੁੱਛਦੇ ਹੋ।
<laughs> ਜੀ।
ਤੇ ਬਸ ਹੁਣ ਖੁਸ਼ ਹਾਂ ਜੀ।
ਅੱਛਾ, ਇੰਨਾ ਪਿਆਰ ਮਿਲ ਰਿਹਾ ਹੈ ਕਿ ਆਪਣੇ ਜਿਹੜੇ ਤੁਹਾਡੇ ਇੰਨੇ ਫੈਨਸ ਨੇ ਲੋਕ, ਮੈਂ ਕਹਿੰਦੀ ਹਾਂ ਇਹਨਾਂ ਦੀ ਕਿਰਨ ਜੀ ਨੇ ਮੈਨੂੰ ਦਿਖਾਈ ਸੀਗੀ ਆਫ ਕੈਮਰਾ ਕਿ ਇਹਨਾਂ ਦੀ ਤਸਵੀਰ ਵੀ ਬਣਾ ਕੇ ਦਿੱਤੀ ਆ, ਤੇ ਮੈਂ ਕਹਿੰਦੀ ਉਹਨਾਂ ਲਈ ਜੇ ਕੋਈ ਦੋ ਲਾਈਨਾਂ ਹੋ ਜਾਂਦੀਆਂ।
ਹਾਂਜੀ ਹਾਂਜੀ।
ਬਹੁਤ ਸ਼ੁਕਰੀਆ ਕਰਦੇ ਹਾਂ ਜੀ ਸਰੋਤਿਆਂ ਦਾ ਤੇ ਸਾਡੇ ਜਿੰਨੇ ਫੈਨ ਜਿਹੜੇ ਸਾਨੂੰ ਪਿਆਰ ਕਰਦੇ, ਸਾਡੀ ਗਾਇਕੀ ਨੂੰ ਵੀ, ਸਾਨੂੰ ਵੀ, ਤੇ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਜੀ। ਤੇ ਇੱਦਾਂ ਹੀ ਪਿਆਰ ਕਰਦੇ ਰਹੋ ਆਪਣਾ, ਤੇ ਇੱਦਾਂ ਹੀ ਸਾਨੂੰ ਆਪਣਾ ਆਪਣਾ ਦੁਆਵਾਂ ਦਿੰਦੇ ਰਹੋ ਵਧੀਆ ਵਧੀਆ।
ਜੀ, ਤੇ ਕਿਹੜਾ ਕੀ ਉਹਨਾਂ ਨੂੰ ਡੈਡੀਕੇਟ ਕਰਨਾ ਚਾਹੋਗੇ ਜੋ ਕਿ ਤੁਹਾਨੂੰ ਇੰਨਾ ਪਿਆਰ ਕਰਦੇ ਨੇ, ਇੰਨਾ ਮਾਨ ਸਨਮਾਨ ਕਰਦੇ ਨੇ?
ਉਹਨਾਂ ਸਾਰਿਆਂ ਲਈ ਜੀ ਅਸੀਂ ਮਾਸ਼ਾ ਭਾਜੀ ਸਾਡੇ ਬਹੁਤ ਅੱਛੇ ਸਿੰਗਰ, ਜਿਨ੍ਹਾਂ ਨਾਲ ਅਸੀਂ ਬਹੁਤ ਸੰਗਤ ਵੀ ਕੀਤੀ ਹੈ, ਬਹੁਤ ਅੱਛੇ ਇਨਸਾਨ ਵੀ ਨੇ ਅਤੇ ਸਿੰਗਰ ਵੀ ਹੈ। ਉਹਨਾਂ ਦਾ ਇੱਕ Song ਮਣਕਾ ਮਣਕਾ ਜੋੜ ਕੇ, ਹੈ ਨਾ।
ਜੀ। ਜੀ।
ਉਹ ਇੱਕ ਇੱਕ ਮਣਕਾ ਜੋੜ ਕੇ ਗੁੰਦਲੀ ਮੈਂ ਗਾਨੀ, ਇੱਕ ਇੱਕ ਮਣਕਾ ਜੋੜ ਕੇ ਗੁੰਦਲੀ ਮੈਂ ਗਾਨੀ,
ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ,
ਹੋਵੇਗਾ ਨੀ ਮੇਰਾ ਦਿਲਬਰ ਜਾਨੀ, ਓ ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ,
ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ, ਹਾਏ ਖੋਰੇ ਕੈਸਾ ਹੋਵੇਗਾ ਨੀ ਮੇਰਾ ਦਿਲਬਰ ਜਾਨੀ।
ਕਿਆ ਬਾਤ ਹੈ। ਅੱਛਾ, ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਕਿ
ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਆ ਕਿ ਧੀਆਂ ਔਰ ਭਾਵੇਂ ਧੀਆਂ ਵਾ ਭਾਵੇਂ ਨੂੰਹਾਂ ਨੇ, ਸਾਰਿਆਂ ਨੂੰ ਉਨੀ ਇੱਜ਼ਤ ਦਿਓ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੜ੍ਹ ਵੀ ਬਹੁਤ ਆ ਗਏ, ਕਲਯੁੱਗ ਹੀ ਆ ਜੀ।
ਜੀ।
ਦੁਨੀਆ ਉੱਤੇ ਧੀਆਂ ਨੂੰ ਸਰੀਰ ਦੇ ਅੰਦਰ ਹੀ ਖਤਮ ਕਰਨ ਦੀ ਸੋਚ ਜਿਹੜੀ ਆ, ਉਹਨੂੰ ਵੀ ਖਤਮ ਕਰਨਾ ਚਾਹੀਦਾ ਉਸ ਸੋਚ ਨੂੰ।
ਹੂੰ। ਜੀ।
ਔਰ ਧੀਆਂ ਨਾਲ ਬਹੁਤ ਗਲਤ ਹੋ ਰਿਹਾ ਗਾ, ਇਹ ਹੋਣਾ ਨਹੀਂ ਚਾਹੀਦਾ, ਬਸ ਇਹੀ ਕਹਿਣਾ ਚਾਹੁੰਦੇ ਹਾਂ।
ਕਿਹੜੀ ਚੀਜ਼ ਨੂੰ ਤੁਹਾਨੂੰ ਦੇਖ ਕੇ ਲੱਗਦਾ ਕਿ ਧੀਆਂ ਨਾਲ ਗਲਤ ਹੋ ਰਿਹਾ ਹੈ? ਕੀ ਤੁਸੀਂ ਕੀ ਫੇਸ ਕੀਤਾ ਹੋਇਆ?
ਬਸ ਜੀ ਫੇਸ ਤਾਂ ਕੁਛ ਨਹੀਂ ਇੱਦਾਂ ਦਾ ਵੀ ਹੁਣ ਦੇਖਦੇ ਹਾਂ ਆਪਾਂ ਫੋਨਾਂ ਉੱਤੇ ਲਾ ਲਓ, ਟੀਵੀਆਂ ਵਿੱਚ ਕੁੜੀਆਂ ਨਾਲ ਕਿੰਨਾ ਗਲਤ ਹੋ ਰਿਹਾ ਗਾ, ਭਾਵੇਂ ਛੋਟੀਆਂ ਵਾ ਭਾਵੇਂ ਵੱਡੀਆਂ ਨੇ, ਬਸ ਕਹਿਣ ਦੀ ਲੋੜ ਹੀ ਨਹੀਂ, ਪਤਾ ਹੀ ਹੈ ਜੀ ਦੁਨੀਆ ਨੂੰ ਤੇ ਪਰ ਬਸ ਸੋ ਅਮਲ ਨਹੀਂ ਕਰ ਰਹੇ ਇਸ ਗੱਲਾਂ 'ਤੇ।
ਜੀ। ਜੀ।
ਸੋਚ, ਇੱਕ ਸੋਚ ਹੁੰਦੀ ਇਨਸਾਨ ਦੀ ਨਾ, ਸੋਚ ਬੜੀ ਦੂਰ ਤੱਕ ਲੈ ਜਾਂਦੀ ਆ।
ਬਿਲਕੁਲ।
ਹਾਂਜੀ।
ਜੇ ਸੋਚ ਨੂੰ ਆਪਾਂ ਚੰਗੀ ਨਿਗਾਹ ਨਾਲ ਦੇਖਾਂਗੇ ਤਾਂ ਸਾਰੇ ਆਪਣੇ ਲਈ ਰੱਬ ਆ, ਜੇ ਗਲਤ ਨਿਗਾਹ ਨਾਲ ਦੇਖਣਾ ਫਿਰ ਤਾਂ ਜਿਹੜਾ ਬੰਦਾ ਆਪ ਗਲਤ ਉਹਨੂੰ ਸਾਰੇ ਗਲਤ ਲੱਗਣੇ।
ਜੀ। ਬਿਲਕੁਲ।
ਬਸ ਸੋਚ ਨਾ, ਸੋਚ ਨੂੰ ਥੋੜ੍ਹਾ ਬਸ ਇਹੀ ਕਹਿਣਾ ਚਾਹੁੰਦਾ ਵੀ ਬਸ ਸਹੀ ਰੱਖਣਾ ਆਪਣੀ ਸੋਚ।
ਸੁਧਾਰਨ ਦੀ ਕਮੀ ਹੈ। ਜੀ। ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ ਤੇ ਗੱਲ ਕੀਤੀ ਜਾਵੇ ਇਹਨਾਂ ਦੀ ਗਾਇਕੀ ਦੀ ਵੀ, ਤੇ ਗਾਇਕੀ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।